ਫਿਲਕੁਰ ਦਾਸਪੁਰ ਦੇ ਬਟਾਲਾ ਸ਼ਹਿਰ ਦੀ ਤੀ ਮਾਨਿਆ ਸੇਖ ਨੇ ਆਪਣੇ ਮਾਪਿਆਂ ਦੇ ਨਾਲ-ਨਾਲ ਸ਼ਹਿਰ ਦਾ ਨਾਮ ਵੀ ਰੌਸ਼ਨ ਕੀਤਾ ਉਸ ਨੇ ਸੀਏਟੀ ਪੜਾਈ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਯਾਨੀ 올 ਇੰਡੀਆ ਰੈਂਕ 10ਵਾਂ ਸਥਾਨ ਹਾਸਲ ਕੀਤਾ ਜਿਸ ਦੇ ਨਾਲ ਪੂਰੇ ਪਰਿਵਾਰ 'ਚ ਖੁਸ਼ੀ ਦਾ ਮਾਹੌਲ ਹੈ ਉੱਥੇ ਹੀ ਬਤਾਈਆਂ ਦਿਨ ਬਲਿਆ ਤਾਂ ਤਾਂ ਲੱਗਿਆ ਹੋਇਆ ਮਾਨਿਆ ਨੇ ਦੱਸਿਆ ਕਿ ਉਸ ਨੂੰ ਉਮੀਦ ਨਹੀਂ ਸੀ ਕਿ 1 ਲੱਖ ਦੇ ਕਰੀਬ ਲੋਕਾਂ ਦੇ ਵੱਲੋਂ ਜੋ ਪੇਪਰ ਦਿੱਤਾ ਗਿਆ ਉਸ ਦੇ ਵਿੱਚ ਉਸ ਦਾ ਨਾਮ ਟੌਪ 10 ਦੇ ਵਿੱਚ ਆਵੇਗਾ ਮਾਨਿਆ ਜੀ ਮਨੇ ਕੀ ਕੀਤਾ ਐਸਾ कितना रैंक आया कितनी स्टडी की थी सीए फाइनल के एग्जाम्स थे जिसमें तो मेरा टेंथ रैंक आया ऑल इंडिया रैंक और बस ऐसे ही स्टडीज चलती रही और अपना अपना रैंक आ गया बेसिक स्टडी कितनों ले बेसिक स्टडी मेरी बटाला से आई कोल्सलेस कॉलेज से और कोचिंग वगैरह कितनों कोचिंग वगैरह मैंने ऑन

अपने कैंपस प्लेसमेंट्स होती हैं उसमें अप्लाई करूंगी और अगर वहाँ पे मेरे को बेटर अपॉर्चुनिटी मिली तो वो ग्रैब करूँगी की लगता किरी -किरी है, तो <laughs> है। किड़ी-किड़ी तो कंपनी है।, है, कि है? मतलब तो मल्टीनेशनल कंपनियां होंगी। सीएनयू पॉइंट कर देगी। या लगता है सबसे बेस्ट इंडिया की किड़ी कैसी कंपनियां जिते उम्मीद है में काफी आती हैं मतलब आईटी सीए है, रिलायंस है। फिर अपनी पावर फाइनेंस है, इंडियन ऑयल है। तो ये सारी कंपनीज हैं जो अच्छे ऑफर देती हैं। परिवार तो कि दूर रहना पाया कि समा पढ़ाई करनी पी वो तो मतलब लास्ट में तो ऐसा हो गया था कि सिर्फ खाना खाने के लिए ही फैमिली के साथ होता था बाकी सारा दिन तो स्टडीज ही चलती थी कितने को लोग गाइडलाइन मिली गाइडलाइन मेरे को पूरी फैमिली ने पूरा सपोर्ट किया पापा मम्मा दादी दादाजी मेरे बुआ मेरे सारे मतलब नानी सभी ने बहुत सपोर्ट किया आइडियल कौन पापा हाँ तो जी तो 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 ਅਤਲ ਸਿੰਘ ਅ ਫਿਊਚਰ ਜਿਹੜਾ ਜਿਸ ਵੀ ਜੌਬ ਦੇ ਵਿੱਚ ਜਾਂ ਜਿਸ ਫੀਲਡ ਦੇ ਵਿੱਚ ਪਿਤਾ ਹੁੰਦਾ ਜੇ ਬੱਚਾ ਉਹੀ ਫੀਲਡ ਚੁਣੇ ਤੇ ਉਹਦੇ ਚ ਪਿਤਾ ਤੋਂ ਵੀ ਉੱਪਰ ਜਾ ਕੇ ਰੈਂਕ ਹਾਸਲ ਕਰੇ ਤੇ ਇੱਕ ਪਿਤਾ ਕੀ ਸੋਚਦਾ ਫਿਰ ਉਹ ਸੋਚਣਾ ਨਹੀਂ ਮੇਰੇ ਕੋਲ ਤਾਂ ਵਰਡਸ ਨਹੀਂ ਹੈ ਆਪਣੀ ਖੁਸ਼ੀ ਔਰ ਆਪਣੀ ਪ੍ਰਾਈਡ ਐਕਸਪ੍ਰੈਸ ਕਰਨ ਲਈ ਆਮ ਸਪੀਚਲੈਸ ਬਹੀ ਉਹਨੂੰ ਕੈਰੀਅਰ ਲਈ ਅਦਰ ਕੈਰੀਅਰ ਲਈ ਮੇਰੀਆਂ ਸ਼ੁਭ ਕਾਮਨਾਵਾਂ ਨਾਲ ਆਸਕਰ ਜਦੋਂ ਬੇਟੀ ਇਸ ਮੁਕਾਮ ਤੇ ਪਹੁੰਚ ਗਈ ਆ ਮਾਪੇ ਦਾ ਨਾਮ ਰੌਸ਼ਨ ਕਰਦੀ ਆ ਉਦੋਂ ਕਿ ਸ਼ਰਮਾਂਦਾ ਉਦੋਂ ਸਿਰਫ ਪ੍ਰਾਈਡ ਔਰ ਪ੍ਰਾਈਡ ਬਾਕੀ ਉੱਪਰ ਵਾਲੇ ਦਾ ਮੈਂ ਸ਼ੁਕਰਗੁਜ਼ਾਰ ਜਿਨੇ ਵੀ ਮਿਹਨਤ ਸਫਲ ਕਰਾਈ ਬੱਚੇ ਨੇ ਆਪਣੀ ਮਿਹਨਤ ਤੇ ਕੀਤੀ ਤਾ ਦੇਖ ਲਓ ਕੀ ਕੋ ਸਿੱਖਿਆ ਸਾਡੇ ਕੋਲੋਂ ਵੀ ਬੱਚੇ ਬਹੁਤ ਸਿੱਖਣ ਆਉਂਦੇ ਆ ਲੇਕਿਨ ਅੱਗੇ ਉਹ ਬੱਚੇ ਤੇ ਹੀ ਡਿਪੈਂਡ ਕਰਦਾ ਕਿ ਉਹਨੇ ਸਾਡੇ ਕੋਲੋਂ ਕੀ ਕੀ ਗ੍ਰੈਬ ਕਰਨਾ ਮੇਰੇ ਕੋਲ 2 ਸਾਲਾਂ ਨੇ ਟ੍ਰੇਨਿੰਗ ਕੀਤੀ ਉਹਦੇ ਵਿੱਚ ਹੀ ਮੈਨੂੰ ਲੱਗਦਾ ਸੀ ਕਿ ਇਹ ਟੌਪ 50 ਚ ਆ ਸਕਦੀ ਲੇਕਿਨ ਟੌਪ 10 ਚ ਆ ਸਕਦੀ ਹੈ ਐਨਵੇਂ ਮੈਂ ਸੀ ਟੀਚਰ ਨੂੰ ਕੋ ਟ੍ਰੀਟ ਕੀਤਾ ਕਿ ਫਾਦਰ ਨੂੰ ਆਫਿਸ ਸਿ ਟੀਚਰ ਵਕਨ ਫਾਦਰ ਸਭ ਤੋਂ ਜ਼ਿਆਦਾ ਜੇ ਦੇਖਿਆ ਜਾਵੇ ਤੇ ਬੱਚੇ ਨੂੰ ਸਾਥ ਪਰਿਵਾਰ ਚੋਂ ਜਾਂ ਬਾਹਰੋਂ ਕਿਦਾ ਮਿਲਿਆ ਸਾਥ ਸਾਰਿਆਂ ਦਾ ਹੀ ਮਿਲਦਾ ਪਰਿਵਾਰ ਦੇ ਵੀ ਚਾਹੀਦੀ ਹੈ ਬਾਹਰੋਂ ਨੈਸ ਵਲੇ ਉਹ 3 ਸਾਲ ਦੀ ਟ੍ਰੇਨਿੰਗ ਬਾਹਰੋਂ ਕਰ ਰਹੀ ਹੈ ਉੱਥੇ ਵੀ ਇਨ ਕਾਫੀ ਇਨ ਅਨੋਲਿਜ ਦਿੱਤੀ ਆ ਰੀ ਮਲਟੀਨੇਸ਼ਨਲ ਕੰਪਨੀਆਂ ਸੇ ਮੋਹਾਲੀ ਉਥੋਂ ਦੀ ਨੋਲਿਜ ਵੀ ਕਮ ਆਈ ਹੈ ਕਰਦੇ ਆ ਦਾ ਸਾਥ ਵੀ ਹੈ ਤੇ ਆਲ ਰਾਉਂਡ ਪਰਫਾਰਮੈਂਸ ਆਲ ਰਾਉਂਡ ਸਾਥ ਚਾਈ ਜਿਹੜਾ ਕਦੇ ਬੱਚਾ ਫੈਮਿਲੀ ਫੰਕਸ਼ਨ ਤੇ ਨਹੀਂ ਸੀ ਆਂਦਾ ਉਦੋਂ ਕੀ ਖਿਆਲ ਆਂਦਾ ਮੈਂ ਵੀ ਐਸੇ ਸਟੇਜ ਤੋਂ ਨਿਕਲ ਚੁੱਕਾ ਮੇਰੇ ਲਈ ਕੋਈ ਨਵੀਂ ਚੀਜ਼ ਨਹੀਂ ਸੀ ਮੈਂ ਵੀ ਸੀਏ ਜਦੋਂ ਕਰਦਾ ਸੀ ਮੈਂ ਸਾਰੇ ਵਿਆਹ ਸ਼ਾਦੀਆਂ ਸਾਰੇ ਛੱਡੇ ਸੀ نو ਪ੍ਰੋਬਲਮ ਹੈ ਨਹੀਂ ਵਧੀਆ ਗੱਲ ਜੀ ਬੱਚੇ ਦੀ ਡੈਡੀਕੇਸ਼ਨ ਹੋਣੀ ਚਾਹੀਦੀ

और उन्होंने भगवान के नाल ही सब कुछ होंगे एक माँ की सोच जो तो बच्चा बारह बारह चौबी चौबी घंटे पढ़ता ही है केवल उठता भी नहीं ख्याल आता है बड़ा इन कहती थोड़ा उठ जाया कर थोड़ा कह दो नहीं मुझे करने दो मुझे पता है क्या करना तो फिर मैं ठीक है जिस तरह स्टडीज है अच लगता कि मेरा सच्चे जो बेटिया नहीं बहार कटते स्टडी रोड़ा आप ही बन जाता ਮੇਰਾ ਉਹਦਾ ਤੇ ਨਹੀਂ ਬੰਨਾ ਚੀਤਾ ਜੋ ਬੱਚੇ ਦਾ ਡ੍ਰੀਮ ਹੈ ਅੱਜ ਕੱਲ ਬੇਟੀਆਂ ਔਰ ਬੇਟੇ ਚ ਕੋਈ ਫਰਕ ਨਹੀਂ ਆਇਗਾ ਅੱਜ ਕੱਲ ਮੈਨੂੰ ਐ ਚੀਜ਼ ਬਹੁਤ ਜ਼ਿਆਦਾ ਮਹਿਸੂਸ ਹੋਈ ਕਿ ਬੇਟੀਆਂ ਔਰ ਬੇਟੇ ਚ ਜੋ ਬੇਟੇ ਨਹੀਂ ਕਰ ਸਕਦੇ ਬੇਟੀ ਨੇ ਸਾਡਾ ਸਿਰ ਨਾ ਉੱਚਾ ਕੀਤਾ ਐ ਇੰਨਾ ਸਾਡਾ ਨਾਮ ਰੋਸ਼ਨ ਕੀਤਾ ਫਾਦਰ ਦੇ ਉਹਦੇ ਵਿੱਚ ਹੋਣ ਦੇ ਵਿੱਚ ਇੰਨਾ ਉਹਨੂੰ ਕੀਤਾ ਕਿ ਬੇਟੇ ਨੇ ਹੋਰ ਕੀ ਕਰਤਾ ਐ ਇਸ ਚੀਜ਼ ਦਾ ਮੈਨੂੰ ਕੋਈ ਕਿਲਾ ਨਹੀਂ ਕੋਈ ਦੁੱਖ ਨਹੀਂ ਹੈ ਮੈਨੂੰ ਖੁਸ਼ੀ ਹੈ ਕਿ ਮੇਰੀ ਬੇਟੀ ਜਿਹੜੀ ਐ ਇੰਨੀ ਇੰਟੈਲੀਜੈਂਟ ਨਿਕੀ ਐ ਔਰ ਇੰਨਾ ਇੰਨੇ ਸਾਡਾ ਉਹ ਕੀਤਾ